ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋ। ਅਤੇ ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਅੱਜ ਬਲੌਗ ਸਟਾਰਟ ਕਰਨ ਲੱਗੇ ਹਾਂ ਜੀ ਆਪਾਂ ਮਾਰਨਿੰਗ ਟਾਈਮ। ਸਵੇਰ ਦੇ ਇੱਥੇ ਵੱਜ ਚੁੱਕੇ ਨੇ ਸਵਾ ਕੁ ਪੰਜ ਹੋ ਚੁੱਕੇ ਨੇ। ਸਵਾ ਕੁ ਪੰਜ ਦੇਖੋ ਕਿੰਨੀ ਲਾਲੀ ਆ ਗਈ ਸੀਗੀ, ਕਿਉਂਕਿ ਜੀ ਬੱਦਲ ਬਹੁਤ ਜ਼ਿਆਦਾ ਸੀਗਾ। ਉਸ ਤੋਂ ਬਾਅਦ ਇਹ ਸੂਰਜ ਦੀ ਲਾਲੀ ਆ ਗਈ ਸੀਗੀ। ਹਾਲੇ ਮੈਂ ਧਾਰਾਂ ਵਗੈਰਾ ਚੋਣ ਜਾਣਾ ਸੀਗਾ। ਅੱਜ ਪਤਾ ਨਹੀਂ ਇਹ ਮੌਸਮ ਇਹੋ ਜਿਹਾ ਕਿਉਂ ਹੋਇਆ। ਰਾਤੀ ਹਨੇਰੀ ਆਈ ਸੀ ਨਾ ਆਪਣੇ, ਹਨੇਰੀ ਆਉਣ ਤੋਂ ਬਾਅਦ ਬੱਦਲ ਵੀ ਬਹੁਤ ਜ਼ਿਆਦਾ ਸੀ, ਪਰ ਮੀਂਹ ਨਹੀਂ ਪਿਆ ਆਪਣੇ। ਇੰਨੀ ਜ਼ਿਆਦਾ ਹਨੇਰੀ ਆਈ, ਬਹੁਤ ਜ਼ਿਆਦਾ ਹਨੇਰੀ ਆਈ। ਤੁਹਾਨੂੰ ਦਿਖਾਉਂਦੇ ਹਾਂ ਇੱਥੇ ਹਨੇਰੀ ਆਪਣਾ ਕੀ ਨੁਕਸਾਨ ਕਰਕੇ ਗਈ ਆ। ਹਨੇਰੀ ਆਉਣ ਦੇ ਨਾਲ ਜੀ ਜਿਹੜੀ ਆਪਣੀ ਆਹ ਡੇਕ ਸੀਗੀ ਵਿਹੜੇ ਦੇ ਵਿੱਚ, ਟੀਸੀ ਤੋਂ ਟੁੱਟ ਗਈ।
ਲਓ ਜੀ, ਜਿਹੜੀ ਰਾਤ ਆਪਣੇ ਹਨੇਰੀ ਆਈ ਹੈ ਨਾ, ਕਾਫੀ ਜ਼ਿਆਦਾ ਹਵਾ ਆ ਗਈ, ਉਹ ਆਪਣੀ ਡੇਕ ਤੋੜ ਉਹ ਸਾਹਮਣੇ ਵਾਲੀ
ਇਹ ਟੀਸੀ ਤੋਂ ਟੁੱਟ ਕੇ ਨਾ ਇੱਧਰ ਗੇਟ ਦੇ ਉੱਤੇ ਗਿਰ ਗਈ।
ਇੱਥੋਂ ਟੁੱਟ ਗਈ ਤੇ ਆਹ ਗੇਟ ਬੰਦ ਹੋ ਗਿਆ, ਗੇਟ ਤੇ ਗਿਰ ਬਹੁਤ ਭਾਰੀ ਡੇਕ ਸੀਗੀ, ਤਾਰਾਂ ਤੂਰਾਂ
ਦੇਖੋ ਕਿੱਡਾ ਬੜਾ ਟਾਹਣਾ ਇੱਧਰ ਗੇਟ 'ਤੇ ਗਿਰ ਗਿਆ ਅਤੇ ਉੱਪਰ ਤਾਰਾਂ ਵੀ ਸੀਗੀਆਂ ਮੋਟਰਾਂ ਵਾਲੀਆਂ ਅਤੇ ਇੱਧਰ ਗੇਟ ਵੀ, ਇੰਨਾ ਸ਼ੁਕਰ ਕੰਧ ਬਚ ਗਈ। ਕਾਫੀ ਭਾਰੀ ਟਾਹਣਾ ਸੀਗਾ ਜਿਹੜਾ ਇਹ ਕੰਧ ਦੇ ਉੱਤੇ ਗਿਰਿਆ ਹੈ। ਇਹਦੇ ਨਾਲ ਗੇਟ ਵੀ ਆਪਣਾ ਬੰਦ ਹੋ ਗਿਆ। ਫਿਰ ਸਾਰ ਜਦੋਂ ਮੈਂ ਉੱਠੀ ਸਵੇਰੇ ਸਾਝਰੇ, ਜਦ ਮੈਂ ਦੇਖਿਆ, ਮੈਂ ਕਿਹਾ ਆਹ ਕੀ ਹੋ ਗਿਆ ਅਤੇ ਵੀ ਕਿ ਕਿਵੇਂ ਗਿਰ ਗਿਆ। ਇੰਨਾ ਸ਼ੁਕਰ ਇੱਧਰ ਚਾਦਰ ਨੂੰ, ਚਾਦਰ 'ਤੇ ਨਹੀਂ ਗਿਰਿਆ ਹੈਗਾ, ਨਹੀਂ ਚਾਦਰਾਂ ਵੀ ਟੁੱਟ ਸਕਦੀਆਂ ਸੀਗੀਆਂ ਆਪਣੀਆਂ। ਗੇਟ ਬਚ ਗਿਆ ਅਤੇ ਉੱਪਰ ਗਿਰ ਗਿਆ, ਫਸ ਗਿਆ। ਵੈਸੇ ਬਿਲਕੁਲ ਟੁੱਟ ਗਿਆ, ਉਹ ਫਸ ਗਿਆ। ਇੱਥੇ ਜੀ ਆਪਾਂ ਉਸ ਤੋਂ ਬਾਅਦ ਕੰਮ ਕਾਰ ਕਰਕੇ ਫਿਰ ਮੇਰੀ ਮੰਮੀ, ਭਰਾ ਅਤੇ ਭੈਣ ਆ ਗਏ ਸੀਗੇ। ਸੰਧਾਰਾ ਦੇਣ ਆਏ ਸੀਗੇ ਜੀ ਉਹ। ਉਹਨਾਂ ਨੇ ਜਾਣਾ ਸੀਗਾ ਗਾਹਾਂ ਭੂਆ ਕੋਲ। ਭੂਆ ਆਪਣੀ ਜਿਹੜੀ ਬੇਟ ਦੇ ਵਿੱਚ ਆ, ਇੱਕੋ ਹੀ ਭੂਆ ਜੀ ਆਪਣੇ, ਅਤੇ ਉਹਦੇ ਕੋਲ। ਫਿਰ ਮੈਂ ਕਿਹਾ ਚਲੋ ਮੈਂ ਵੀ ਚਲੇ ਜਾਂਦੀ ਹਾਂ। ਮੈਂ ਵੀ ਆਪਣਾ ਕੰਮ ਕਾਰ ਕਰਕੇ ਬਾਕੀ ਕੁਛ ਜੋ ਰਹਿ ਗਿਆ ਉਹ ਛੱਡ ਕੇ ਚਲੇ ਗਈ ਸੀਗੀ ਜੀ ਉਹਨਾਂ ਦੇ ਨਾਲ ਮਿਲਣ। ਉੱਥੇ ਮੈਂ ਜ਼ਿਆਦਾ ਨਹੀਂ ਵੀਡੀਓ ਬਣਾਈ। ਇਹ ਜੋ ਛੋਟੀ ਜਿਹੀ ਕੁੜੀ ਹੈ, ਮੇਰੀ ਭੂਆ ਦੀ ਪੋਤੀ ਹੈ। ਮੇਰੀ ਭੂਆ ਬਿਮਾਰ ਆ ਜੀ, ਉਹਨੂੰ ਅਟੈਕ ਹੋ ਗਿਆ ਸੀਗਾ, ਉਹਦਾ ਇੱਕ ਪਾਸਾ ਖੜ੍ਹ ਗਿਆ, ਮਤਲਬ ਉਹ ਪਈ ਓ ਆ ਮੰਜੇ 'ਤੇ, ਮਾੜਾ ਮੋਟਾ ਤੁਰ ਫਿਰ ਲੈਂਦੀ ਹੈ। ਅਤੇ ਜਸਕਰਨ ਸਾਡੇ ਨਾਲ ਗਿਆ ਸੀ, ਇਹਨੇ ਛੁੱਟੀ ਕਰ ਲਈ ਸੀਗੀ। ਇਹ ਖੇਲ ਰਿਹਾ ਉੱਥੇ। ਇਹ ਨੀਲੀ ਸ਼ਰਟ ਵਾਲਾ ਮੇਰਾ ਭਰਾ ਏ ਜਿਹਨੇ ਨੀਲਾ ਦਮਾਲਾ ਬੰਨ੍ਹਿਆ ਹੋਇਆ। ਉੱਧਰ ਭੂਆ ਦਾ ਮੁੰਡਾ ਬੈਠਾ ਏ, ਨਾਲ ਫੁੱਫੜ ਜੀ ਬੈਠੇ ਨੇ। ਇਹ ਤਿੰਨੇ ਬੈਠੇ ਗੱਲਾਂ ਮਾਰ ਰਹੇ ਸੀ। ਮੈਂ ਬਸ ਇੰਨੀ ਕੁ ਵੀਡੀਓ ਬਣਾਈ ਸੀਗੀ। ਉਸ ਤੋਂ ਬਾਅਦ ਸ਼ਾਮੀ ਆ ਕੇ ਜੀ ਮੇਰਾ ਸਿਰ ਦਰਦ ਇੰਨਾ ਕਰਿਆ, ਇੱਕ ਤਾਂ ਘਬਰਾਹਟ ਜਿਹੀ ਹੋਣ ਲੱਗ ਗਈ, ਕਿਉਂਕਿ ਜੀ ਉਹਨਾਂ ਦੇ ਲੱਗੇ ਹੋਏ ਨੇ ਏ ਸੀ ਤਿੰਨੋਂ ਕਮਰਿਆਂ ਦੇ ਵਿੱਚ, ਅਤੇ ਉਹ ਰਹਿੰਦੇ ਨੇ ਏ ਸੀ ਦੇ ਵਿੱਚ, ਮਤਲਬ ਏ ਸੀ ਲਾ ਕੇ ਰੱਖਦੇ ਨੇ। ਜਿੱਥੇ ਭੂਆ ਪਈ ਆ ਉੱਥੇ ਵੀ ਏ ਸੀ ਸੀਗਾ। ਉਹਨਾਂ ਏ ਸੀ ਦੇ ਨਾਲ ਮੈਨੂੰ ਘਬਰਾਹਟ ਜਿਹੀ ਹੋਣ ਲੱਗ ਗਈ, ਪਤਾ ਨਹੀਂ ਕਾਹਤੇ। ਉੱਥੇ ਜਿੰਨਾ ਚਿਰ ਘੰਟੇ ਦੋ ਘੰਟੇ ਅਸੀਂ ਬੈਠੇ ਨਾ, ਮੇਰੇ ਦਿਮਾਗ ਨੂੰ ਚੜ੍ਹ ਗਈ ਉਹਦੀ ਕਮਰੇ ਦੀ ਹੁੰਮਸ ਜਿਹੀ ਉਹ ਕਹਿ ਲਓ, ਕਿਉਂਕਿ ਜੀ ਅਸੀਂ ਰਹਿ ਰਹਿਣਾ ਗਿਝਿਆ ਹੋਇਆ ਇੱਥੇ ਖੁੱਲ੍ਹੇ 'ਚ, ਚਾਰੋਂ ਪਾਸੇ ਆਪਣੇ ਹਵਾ ਪਈ ਜਾਂਦੀ ਹੈ ਅਤੇ ਬਾਕੀ ਆਪਾਂ ਪੱਖਿਆਂ ਕੋਲ ਰਹਿਣ ਵਾਲੇ ਬੰਦੇ ਹਾਂ, ਹੈ ਨਾ, ਕੂਲਰ ਵਗੈਰਾ ਦੇ ਕੋਲ। ਅਤੇ ਏ ਸੀ ਜੀ ਨੇ ਕਰਿਆ ਮੈਨੂੰ ਖਰਾਬ। ਉਸ ਤੋਂ ਬਾਅਦ ਮੇਰਾ ਬਿਲਕੁਲ ਵੀ ਜੀਅ ਨਾ ਕਰਿਆ ਕੰਮ ਨੂੰ, ਅਤੇ ਮੈਂ ਤਾਂ ਧਾਰਾਂ ਮਸਾਂ ਚੋ ਕੇ ਆਈ।
ਬਾਕੀ ਜਿਹੜੇ ਮਾੜੇ ਮੋਟੇ ਕੰਮ ਕਰਨ ਵਾਲੇ ਸੀ ਉਹ ਕਰੇ। ਇੱਥੇ ਮੈਂ ਦੁੱਧ ਧਰਤਾ ਲਿਆ ਕੇ ਅਤੇ ਕੋਈ ਸਬਜ਼ੀ ਵੀ ਨਹੀਂ ਬਣਾਈ ਸੀਗੀ ਮੈਂ ਤਾਂ ਕਿ ਮੇਰਾ ਜੀਅ ਨਾ ਜੀਅ ਨਹੀਂ ਕਰਿਆ ਬਿਲਕੁਲ ਵੀ ਕੰਮ ਨੂੰ। ਜਦ ਮੈਂ ਕਿਤੇ ਚਲੇ ਜਾਂਦੀ ਹਾਂ ਨਾ, ਇਸੇ ਤਰ੍ਹਾਂ ਹੀ ਹੁੰਦਾ, ਤਾਂ ਹੀ ਮੈਂ ਕਿਤੇ ਜਾਂਦੀ ਨਹੀਂ ਛੇਤੀ ਛੇਤੀ। ਅਤੇ ਫਿਰ ਮੈਂ ਕਿਹਾ ਚਲੋ ਬੱਚਿਆਂ ਨੂੰ ਤਾਂ ਹੈ ਨਾ ਚੌਲ ਵੱਧ ਸਵਾਦ ਲੱਗਦੇ ਨੇ, ਚਲੋ ਵੀ ਚੌਲ ਬਣਾ ਲੈਂਦੇ ਹਾਂ ਅੱਜ। ਬਹੁਤ ਵਧੀਆ ਚੌਲ ਲੈ ਕੇ ਆਇਆ ਸੀਗਾ ਮੇਰਾ ਭਰਾ, ਉਹਨਾਂ ਨੇ ਦੂਸਰੀ ਪਤਾ ਨਹੀਂ ਬਾਸਮਤੀ ਹੁੰਦੀ ਹੈ ਜਿਹੜੀ ਜੀਰੀ ਸ਼ਾਇਦ ਉਹ ਸੀਗੀ, ਉਹਦੇ ਚੌਲ ਕਢਵਾਏ ਸੀਗੇ, ਉਹ ਦੇ ਕੇ ਗਿਆ ਸੀਗਾ ਅਤੇ ਉਹ ਚੌਲ ਬਣਦੇ ਵੀ ਸਵਾਦ ਨੇ ਬਹੁਤ। ਅਤੇ ਮੈਂ ਕਿਹਾ ਚਲੋ ਉਹੀ ਆਲੂ ਪਾ ਕੇ ਬਣਾ ਦਿੰਦੀ ਹਾਂ। ਅਤੇ ਅੱਜ ਰੋਟੀ ਵੀ ਨਹੀਂ ਲਾਈ ਹੈਗੀ ਅਸੀਂ ਸ਼ਾਮ ਨੂੰ, ਸਿਰਫ ਚੌਲ ਖਾ ਕੇ ਅਤੇ ਸਾਰ ਲਿਆ। ਵੈਸੇ ਸਾਰ ਲੈਂਦੇ ਨੇ ਮੇਰੇ ਬੱਚੇ ਹੈ ਨਾ, ਅਸੀਂ ਵੀ ਚੌਲ ਖਾ ਕੇ ਖੁਸ਼ ਹਾਂ, ਬੱਚੇ ਵੀ। ਅਤੇ ਚਲੋ ਜੀ ਇੱਦਾਂ ਹੀ ਬਸ ਡੰਗ ਲੰਘ ਜਾਂਦੇ ਨੇ ਆਪਣੇ। ਰੋਟੀ ਰੂਟੀ ਦਾ ਗੈਪ ਵੀ ਪਾਉਣਾ ਚਾਹੀਦਾ ਕਦੇ ਨਾ ਕਦੇ। ਅਤੇ ਚਲੋ ਹਲਕਾ ਫੁਲਕਾ ਜਿਹਾ ਖਾ ਕੇ ਸੌਂ ਜਾਂਦੇ ਹਾਂ। ਅਤੇ ਇੱਥੇ ਦੁੱਧ ਨੂੰ ਵੀ ਉਬਾਲੀ ਆ ਗਈ ਸੀ, ਨਾਲ ਦੀ ਨਾਲ ਮੈਂ ਲੱਗ ਗਈ ਸੀਗੀ ਚੌਲ ਬਣਾਉਣ। ਚੌਲਾਂ ਦੇ ਵਿੱਚ ਜੀਰਾ ਪਾ ਕੇ, ਪਿਆਜ਼ ਪਾ ਕੇ ਭੁੰਨ ਤੇ ਅਤੇ ਨਾਲੇ ਸਿੱਟਤੀਆਂ ਮੈਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜੀ ਮੈਂ ਕਟਿੰਗ ਕਰਕੇ ਨਹੀਂ ਪਾਈਆਂ ਹੈਗੀਆਂ, ਕਿਉਂਕਿ ਜੀ ਬੱਚੇ ਘੱਟ ਖਾ ਕੇ ਖੁਸ਼ ਨੇ ਮਿਰਚ ਵਗੈਰਾ। ਫਿਰ ਮੈਨੂੰ ਐ ਸੀਗਾ ਵੀ ਸਾਬਤੀਆਂ ਪਾ ਦਿੰਦੀ ਹਾਂ ਅਤੇ ਵੀ ਸਾਬਤੀਆਂ ਕੱਢ ਕੇ ਰੱਖ ਦੇਣਗੇ ਉਹ ਹੈ ਨਾ। ਅਤੇ ਬਾਕੀ ਉਹਦਾ ਪਾਪਾ ਤਾਂ ਖਾ ਲੈਂਦਾ ਅਤੇ ਉਹ ਚੌਲਾਂ ਦੇ ਵਿੱਚੋਂ ਉੱਦਾਂ ਹੀ ਕੱਢ ਕੇ ਖਾ ਲੈਂਦੇ ਨੇ, ਨਾਲੇ ਖਾ ਹੋ ਜਾਂਦੀ ਤਲੀ ਹੋਈ ਮਿਰਚ ਸਵਾਦ ਲੱਗਦੀ ਆ ਖਾਣ ਨੂੰ। ਚਲੋ ਜੀ ਹੁਣ ਆਪਾਂ ਇੱਥੇ ਬਣਾ ਦਾਂਗੇ ਚੌਲ ਅਤੇ ਬਸ ਜੀ ਤੜਕਾ ਲਾ ਕੇ। ਅਤੇ ਹਾਂਜੀ, ਆਪਣਾ ਜੀ ਇੱਕ ਸਬਸਕ੍ਰਾਈਬਰ ਵੀ ਨੇ ਹੈ ਨਾ, ਲੁਧਿਆਣੇ ਤੋਂ ਅਮਨਦੀਪ ਦੀਦੀ, ਉਹ ਵੀ ਕਹਿੰਦੇ ਸੀਗੇ ਸਾਡੀ ਬੇਟ ਦੇ ਵਿੱਚ ਅਭੀ ਅਸੀਂ ਬੇਟ ਏਰੀਏ ਦੇ ਹੀ ਹਾਂ। ਅਤੇ ਦੀਦੀ ਤੁਸੀਂ ਜੇ ਵੀਡੀਓ ਦੇਖਦੇ ਹੋ ਬਲੌਗ ਤਾਂ ਦੱਸਿਓ ਜੀ ਤੁਹਾਡੀ ਹੈ ਨਾ ਬੇਟ ਏਰੀਏ ਕਿਹੜੇ ਪਿੰਡ ਦੇ ਵਿੱਚ ਮਤਲਬ ਰਿਸ਼ਤੇਦਾਰੀ ਆ, ਜਾਂ ਤੁਸੀਂ ਉੱਥੇ ਦੇ ਹੋ ਹੈ ਨਾ। ਅਤੇ ਫਿਰ ਪਤਾ ਲੱਗ ਜੂਗਾ ਸਾਨੂੰ ਵੀ ਕਿਹੜਾ ਇੱਧਰ ਮਤਲਬ ਕਿਹੜਾ ਪਿੰਡ ਆ ਤੁਹਾਡਾ, ਸ਼ਾਇਦ ਆਪਣੀ ਕੋਈ ਰਿਸ਼ਤੇਦਾਰੀ ਹੋਵੇ ਉੱਥੇ। ਅਤੇ ਤੁਸੀਂ ਦੱਸਿਓ ਜ਼ਰੂਰ ਜੀ ਮੈਸੇਜ ਕਰਕੇ ਜੇ ਮੈਂ ਦੇਖਦੇ ਹੋਏ, ਕਿਉਂਕਿ ਜੀ ਮੇਰੀ ਭੂਆ ਵੀ ਬੇਟ ਏਰੀਏ 'ਚ ਆ, ਉਹਨੂੰ ਕੱਲ੍ਹ ਅਸੀਂ ਮਿਲ ਕੇ ਆਏ ਹਾਂ ਅਤੇ ਫਿਰ ਪਤਾ ਲੱਗ ਜਾਂਦਾ ਹੈ ਨਾ। ਅਤੇ ਚਲੋ ਜੀ ਇੱਥੇ ਹੁਣ ਆਪਾਂ ਪਾ ਦਾਂਗੇ ਆਲੂ। ਆਲੂ ਪਾ ਕੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਨਾਲ ਦੀ ਨਾਲ ਪਾਵਾਂਗੇ ਚੌਲ। ਅਤੇ ਚੌਲ ਨੂੰ ਥੋੜ੍ਹਾ ਜਿਹਾ ਮੈਂ ਤੜਕੇ ਦੇ ਵਿੱਚ ਭੁੰਨ ਲੈਂਦੀ ਹੁੰਦੀ ਹਾਂ, ਤਾਂ ਉਹਦੇ ਨਾਲ ਵਧੀਆ ਬਣਦੇ ਨੇ, ਮਤਲਬ ਖਿਲਰੇ ਖਿਲਰੇ ਜਿਹੇ ਬਣਦੇ ਨੇ, ਐਵੇਂ ਮਤਲਬ ਇਕੱਠੇ ਜਿਹੇ ਨਹੀਂ ਹੁੰਦੇ ਹੈਗੇ ਜੇ ਆਪਾਂ ਉਹਨੂੰ ਥੋੜ੍ਹਾ ਜਿਹਾ ਤੜਕੇ ਦੇ ਵਿੱਚ ਭੁੰਨ ਲੈਂਦੇ ਹਾਂ ਤੇਲ ਦੇ ਵਿੱਚ। ਅਤੇ ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ 'ਤੇ ਆਉਂਦੇ ਨੇ, ਆਪਣਾ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੀ ਵੀਡੀਓ ਨੂੰ ਵਾਚ ਕਰਦੇ ਨੇ। ਅਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣਾ ਸਾਥ ਬਣਾਈ ਰੱਖਿਓ ਅਤੇ ਤਾਂ ਜੋ ਆਪਣੀ ਮਤਲਬ ਇਸੇ ਤਰ੍ਹਾਂ ਹੀ ਬਲੌਗ ਚੱਲਦੇ ਰਹਿਣ ਅਤੇ ਆਪਣੀ ਫੈਮਿਲੀ ਵੱਧਦੀ ਰਹੇ। ਪਲੀਜ਼ ਸਪੋਰਟ ਕਰਿਓ।
ਵੀਡੀਓ ਨੂੰ ਵਾਚ ਜ਼ਰੂਰ ਕਰਿਓ, ਪਸੰਦ ਆਈ ਤਾਂ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਵੈਸੇ ਤਾਂ ਤੁਸੀਂ ਆਪੇ ਕਰ ਦਿੰਦੇ ਹੋ, ਕਹਿਣ ਦੀ ਤਾਂ ਲੋੜ ਹੈ ਨਹੀਂ ਗੀ, ਹੈ ਨਾ। ਅਤੇ ਚਲੋ ਜੀ, ਇੱਕ ਦੂਜੇ ਦੇ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਹੈ ਨਾ। ਅਤੇ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ। ਮੈਂ ਵੀ ਜੀ, ਹੈ ਨਾ, ਜਿਹੜੇ ਮਤਲਬ ਬਲੌਗ ਬਣਾਉਂਦੇ ਨੇ ਉਹਨਾਂ ਦੇ ਬਲੌਗ ਜ਼ਰੂਰ ਦੇਖਦੀ ਹਾਂ, ਜਿਹੜੇ ਕਹਿ ਦਿੰਦੇ ਆ, ਹੈ ਨਾ। ਹੁਣ ਮੈਨੂੰ ਇੱਦਾਂ ਪਤਾ ਤਾਂ ਲੱਗਦਾ ਨਹੀਂ ਵੀ ਕਿਹਨਾਂ ਦੇ ਚੈਨਲ ਬਣੇ ਹੋਏ ਨੇ ਨਾ। ਪਲੀਜ਼ ਦੱਸ ਦਿਆ ਕਰੋ ਵੀ ਸਾਡਾ ਵੀ ਚੈਨਲ ਆ, ਹੈ ਨਾ, ਫਿਰ ਪਤਾ ਲੱਗ ਜਾਂਦਾ। ਕਿਉਂਕਿ ਜੀ ਜੇ ਮੈਂ ਆਪਦੀ ਵੀਡੀਓ 'ਤੇ ਖੁਦ ਮਤਲਬ ਜਾ ਕੇ ਦੇਖਦੀ ਹਾਂ, ਮੈਸੇਜ ਵਗੈਰਾ ਕੱਢਦੀ ਹਾਂ, ਹੈ ਨਾ, ਫਿਰ ਇਹਦੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ। ਤਾਂ ਕਰਕੇ ਇਸ ਤਰ੍ਹਾਂ ਹੀ ਦੱਸ ਦਿਆ ਕਰੋ। ਸਾਡੀ ਇੱਕੋ ਹੀ ਮੋਬਾਇਲ ਆ ਨਾ, ਅਤੇ ਇਹਦੇ ਵਿੱਚ ਹੀ ਦੇਖਦੇ ਹੁੰਦੇ ਹਾਂ ਅਸੀਂ ਸਾਰੇ। ਹਨੇਰਾ ਹੋ ਗਿਆ। ਹੁਣ ਇੱਥੇ ਮੈਂ ਬੈਠੀ ਹਾਂ ਪੌੜੀਆਂ ਦੇ ਵਿੱਚ, ਪਰ ਮੱਛਰ ਬਹੁਤ ਜ਼ਿਆਦਾ ਆ ਰਿਹਾ, ਦੰਦੀਆਂ ਵੱਢ ਰਿਹਾ ਮੱਛਰ। ਅਤੇ ਅੱਜ ਰਾਤੀ ਰਾਤੀ ਆਪਣੇ ਕਿੰਨੀ ਹਨੇਰੀ ਆਈ ਸੀਗੀ, ਤੁਹਾਨੂੰ ਦਿਖਾਇਆ ਨਾ, ਆਪਣੇ ਇਹ ਡੇਕ ਟੁੱਟ ਗਈ ਸੀਗੀ ਅਤੇ ਬਹੁਤ ਜ਼ਿਆਦਾ ਹਨੇਰੀ ਆਈ ਆ। ਪਤਾ ਨਹੀਂ ਕਿੱਧਰੋਂ ਹੀ ਹਵਾ ਆ ਗਈ, ਮੀਂਹ ਵਗੈਰਾ ਨਹੀਂ ਆਇਆ ਹੈਗਾ, ਵੈਸੇ ਮੌਸਮ ਠੰਡਾ ਰਿਹਾ ਅੱਜ। ਅਤੇ ਹੁਣ ਹੁਣ ਵੱਟ ਪਿਆ ਪਿਆ, ਹੁਣ ਹਵਾ ਬਿਲਕੁਲ ਨਹੀਂ ਚੱਲ ਰਹੀ। ਦੇਖੋ ਨਾਲੇ ਉਹ ਦੇਖੋ ਸਾਹਮਣੇ ਜਿਹੜੀ ਡੇਕ ਟੁੱਟੀ ਆ ਨਾ, ਉਹ ਦੇਖੋ ਸਾਰਾ ਚਾਨਣਾ ਹੋ ਗਿਆ, ਉਹ ਟੁੱਟ ਗਈ। ਤੇ ਚਲੋ ਜੀ, ਜਾਨੂੰ ਚੌਲ ਬਣਦੇ ਆਪਣੇ, ਆਪਾਂ ਹੋਰ ਕੰਮ ਕਰ ਲੈਂਦੇ ਹਾਂ। ਇੱਥੇ ਬੈਠ ਤਾਂ ਹੁੰਦਾ ਨਹੀਂ, ਮੈਂ ਤਾਂ ਇੱਥੇ ਆ ਕੇ ਬਹਿ ਗਈ, ਮੈਂ ਕਿਹਾ ਚੱਲ ਬਹਿੰਦੀ ਹਾਂ, ਮਾੜੀ ਮੋਟੀ ਹਵਾ ਲੱਗੂਗੀ, ਮਾੜਾ ਜਿਹਾ ਸਰੀਰ ਸੈੱਟ ਜਿਹਾ ਹੋ ਜਾਊਗਾ, ਦਿਮਾਗ ਜਿਹਾ ਫਰੈਸ਼ ਹੋ ਜੂ। ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ ਮੇਰੇ ਨੂੰ ਤਾਂ। ਅਤੇ ਚਲੋ ਜੀ, ਕਰਦੇ ਹਾਂ ਕੰਮ। ਜਸਕਰਨ ਆ ਗਿਆ ਖੇਲ ਕੇ, ਦੇਖੋ
ਧੂਣੀ ਬੁਝ ਗਈ, ਤੂੜੀ ਵੱਜ ਗਈ, ਤਾਣੀ ਵੱਜ ਗਈ, ਤੂੜੀ ਬੁਝ
ਇਹ ਗਰਾਊਂਡ ਚੋਂ ਆਇਆ ਖੇਲ ਕੇ। ਮਚਾ ਦੇ ਧੂਣੀ, ਮਚਾ ਦੇ, ਮਚਾ ਦੇ।
ਤੂੜੀ ਵੱਜ ਗਈ, ਤੂੜੀ ਵੱਜ ਗਈ ਅੱਧੀ।
ਮੱਛਰ ਨੇ ਖਾ ਲਿਆ ਮੈਨੂੰ ਤਾਂ। ਚਲੋ ਜੀ, ਆਪਾਂ ਚੱਲਦੇ ਹਾਂ ਇੱਥੋਂ। ਜੀ ਆਪਣੇ ਚੌਲ ਬਣ ਕੇ ਹੋ ਗਏ ਰੈਡੀ, ਤੇ ਹੁਣ ਇਹਨਾਂ ਨੂੰ ਬੱਚਿਆਂ ਨੂੰ ਪਾ ਕੇ ਦਿੰਨੇ ਆ, ਇਹ ਖਾ ਲੈਣਗੇ।
ਹਾਂ।
ਤੇ ਜਿਹੜੀ ਮਿਰਚਾਂ ਨੇ ਹਰੀਆਂ ਉਹ ਕੱਢ ਦੇਣਗੇ ਵਿੱਚੋਂ।
ਹਾਏ ਹਾਏ ਹਾਏ, ਆਹਾ।
ਫੇਵਰਟ ਚੌਲ ਨੇ ਬੱਚਿਆਂ ਦੇ ਆਲੂ ਵਾਲੇ, ਇਹਨਾਂ ਨੂੰ ਤਾਂ ਚਾਹੇ ਰੋਜ਼ ਮਿਲੇ ਹੀ ਜਾਣ। ਆ ਮਿਰਚਾਂ ਕੱਢ ਦਿਓ, ਠੀਕ ਆ, ਸਾਬਤੀਆਂ
ਅਸੀਂ ਕਿਉਂ ਕੱਢੀ ਇਸ ਤਰ੍ਹਾਂ?
ਫਿਰ ਖਾ ਲਿਓ ਇੱਕ ਨੇ।
ਉਧਰ ਸੈਨੂੰ ਵਿਚਾਰੇ ਮਿਰਚ ਕਰਾ ਦੇ ਚੀਕਾ ਪਾਵੇ। ਥੋੜੇ ਥੋੜੇ ਚੌਲ ਪਾਏ ਤੇ ਆਪਣਾ ਆਮ ਆਇਆ।
ਜਾ ਫੜਾਇਆ। ਅੱਛਾ, ਆ ਡੁੱਲ ਗਏ ਮੇਰੇ ਤੋਂ, ਚਲੇ ਜਾ। ਚਲੋ ਜੀ, ਇਹਨਾਂ ਚੌਲ ਦੇ ਦਾਂ, ਨਾਲ ਪਾਣੀ ਦੇ ਦਾਂ।
ਪੀਣ।
ਲਓ ਜੀ, ਚੌਲ ਦੇ ਤੇ ਇਹਨਾਂ ਨੂੰ, ਹੁਣ ਲੱਗੇ ਹੋਏ ਨੇ ਖਾਣ। ਤੇ ਸਹਿਜਪ੍ਰੀਤ ਆਇਆ ਸੀਗਾ ਖੇਲ ਕੇ, ਇਹਨੇ ਕੱਪੜੇ ਖੋਲ ਤੇ ਆ ਕੇ ਨਹਾ ਨੂਹ ਲਿਆ, ਤੇ ਹਜੇ ਪਾਏ ਨੀ ਗੇ, ਇਦਾਂ ਹੀ ਪੈ ਜਾਂਦਾ ਹੁੰਦਾ ਇਹ। ਆਹ ਦੇਖੋ ਕਿਵੇਂ ਘੁੰਡ ਕੱਢ ਰਹੇ ਆ। ਚੌਲ ਕਿੱਥੇ ਜੇ ਖਾਏਗਾ, ਮੂੰਹ ਤਾਂ ਸਾਰਾ ਢੱਕ ਲਿਆ। ਇੱਧਰ ਇੱਕ ਹੋਰ ਬੈਠਾ, ਇੱਧਰ ਬੈਠਾ ਜੋਤ, ਉਹ ਮਗਰ ਲੁਕਿਆ ਬੈਠਾ।
ਗਰਮ ਨੇ। ਤੈਨੂੰ ਤਾਂ ਸ਼ਾਇਦ ਮਿਰਚ ਵੀ ਲੱਗੂ, ਤੂੰ ਤਾਂ ਘੱਟ ਖਾਂਦਾ ਹੋਏਗਾ। ਮਿਰਚਾਂ ਕੱਢ ਦਿਓ, ਸਾਬਤੀਆਂ ਮਿਰਚਾਂ ਪਾਉਂਦਾ ਹੁੰਦਾ ਮੇਰੀਆਂ।
ਵੀ
ਮੈਂ ਕਰਦਾ ਕੀ ਆ। ਤੇ ਹੁਣ ਜੀ ਵੱਜ ਚੁੱਕੇ ਨੇ ਸਾਢੇ ਸੱਤ ਤੇ
ਦੇ ਫੋਨ।
ਚਲੋ ਜੀ, ਇਹਨਾਂ ਨੂੰ ਖਾ ਲੈਣ ਦਿਓ ਚੌਲ। ਤੇ ਬਸ ਆਪਾਂ ਹਾਂ ਆਪਣਾ ਅੱਜ ਦਾ ਬਲੌਗ ਇੱਥੇ ਤੱਕ ਸੀਗਾ।
ਆਪਾਂ ਮਾਰੀਏ ਲੱਸੀ ਦਾ ਮਾਰੀ।
ਤੇ ਅੱਜ ਬਲੌਗ ਇੰਨਾ ਬਣਾਉਣ ਨੂੰ ਖਾਸ ਜੀ ਨਹੀਂ ਕਰਿਆ, ਬਸ ਇੱਕ ਬਣਾਤਾ ਵੀ ਸਵੇਰੇ ਨਹੀਂ ਵੀਡੀਓ ਨਹੀਂ ਪਹੁੰਚਣੀ ਹੈਗੀ ਤੁਹਾਡੇ ਤੁਹਾਡੇ ਤੱਕ, ਤਾਂ ਕਰਕੇ ਬਣਾ ਲਿਆ। ਤੇ ਚਲੋ ਜੀ, ਹੈ ਨਾ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ okay, bye bye,
Tata.
okay, bye bye, tata.